ਜੀ ਜੈ ਨਾਨਕ ਜੀ ਮਹਾਰਾਜ ਜੀ ਜੋ ਬੋਲੇ ਸੁਨਰਪੈ ਕਮਾਲ ਵਾਲਮੀ ਕੀ ਮਹਾਰਾਜ ਜੀ ਜੈ ਸਤਿਗੁਰੂ ਗਿਆਨ ਆਜੀ ਮਹਾਰਾਜ ਜੀ ਜੈ ਜੀ ਗੁਰੂ ਕੀ ਪਿਆਰੀ ਸਾਧ ਸੰਗਤ ਜੀ ਜੋ 27 ਤਰੀਕ ਨੂੰ ਆਪਾਂ ਭਗਵਾਨ ਵਾਲਮੀ ਕੁਮਾਰ ਜੀ ਦਾ ਵਾਲਮੀ ਤੀਰਥ ਤੇ ਔਰ ਪਾਉਨ ਤੀਰ ਕੁਮਾਰ ਦਾ ਨਿਸਾਨ ਸਾਹਿਬ ਜੜਾਇਆ ਸੀ ਤੋਂ ਉਸ ਤੋਂ ਬਾਅਦ ਦੇ ਵਿੱਚ ਕੁਝ ਆਪਣੇ ਸੰਤਾ ਮਹਾਂਪੁਰਸ਼ਾਂ ਨੂੰ ਕੁਝ ਕੁਝ ਜਿੰਨ ਨਰਾਜ ਹੋਇਆ ਉਹਨਾਂ ਨੇ ਕੁਝ ਸ਼ਬਦ ਜਿਹੜੇ ਸੀ ਆਪਣੇ ਸੰਤਾਂ ਮਾਹ ਪੁਰਖਾਂ ਦੇ ਬਰਖ ਖਿਲਾਫ ਬੋਲੇ ਸੀ। ਤੋਂ ਉਸ ਨੂੰ ਉਹਦੀ ਅਸੀਂ ਜਿਹੜੀ 3 ਤਰੀਕ ਦਾ ਜਿਹੜਾ ਅਸੀਂ ਉਹਦੀ ਕਾਲ ਦਿੱਤੀ ਸੀ ਰੱਖੀ ਸੀ। ਤੇ ਅਸੀਂ 3 ਤਰੀਕ ਨੂੰ ਧੰਨਾ ਲਾਵਾਂਗੇ ਨਹੀਂ ਤੇ ਉਹ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ। ਪਰ ਜਿਹੜਾ 5 ਤਰੀਕ ਤੇ 4 ਤਰੀਕ ਦਾ ਗੁਰਪੁਰਬ ਸਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਭਗਵਾਨ ਵਾਲਮੀਕ ਮਹਾਰਾ ਦੀਵ ਤੇ ਪੁਰੀਆਂ ਦਾ ਮੇਲਾ ਆ ਰਿਹਾ। ਉਹਨੂੰ ਬਸ ਨਜ਼ਰ ਵਿੱਚ ਰੱਖਦੇ ਹੋਏ ਅਸੀਂ 3 ਤਰੀਕ ਵਾਲੀ ਜਿਹੜੀ ਕਾਲ ਐਸ ਕਰਕੇ ਵਾਪਸ ਲੈ ਰਹੇ ਆਂ ਕਿ ਜਿਹੜਾ ਸਮਾਜ ਦੇ ਵਿੱਚ ਕੋਈ ਤੀਰਥ ਤੇ ਆਉਣ ਦੇ ਹਰਮੰਦਰ ਸਾਹਿਬ ਦੇ ਵਿੱਚ ਆਉਣ ਦੇ ਮੱਥਾ ਟੇਕਣ ਦੇ ਕਿਸੇ ਨੂੰ ਪ੍ਰੋਬਲਮ ਨਾ ਹੋਵੇ ਇਸ ਕਰਕੇ ਅਸੀਂ ਸਾਰੀ ਸੰਗਤ ਦਾ ਜਿਹੜਾ ਸਾਡੇ ਅਫਸਰ ਸਹਿਬਾਨਾਂ ਦਾ ਵੀ ਮਾਨ ਰੱਖਦੇ ਹੋਏ ਅਸੀਂ ਆਪਣੀ ਕਾਲ ਨੂੰ ਇਸ ਕਰਕੇ ਵਾਪਸ ਲੈ ਰਹੇ ਆ ਤੇ ਸਾਰੀਆਂ ਸੰਗਤਾਂ ਨੇ ਸ਼ਾਂਤੀ ਬਣਾਈ ਰੱਖਣੀ ਤੇ ਭਗਵਾਨ ਵਾਲਮੀ ਕੁਮਾਰਾ ਦੇ ਤੀਰਥ ਤੇ ਆ ਕੇ ਭਗਵਾਨ ਵਾਲਮੀਕ ਮਹਾਰਾਜ ਦੇ ਪੁੰਨਿਆ ਵਾਲੇ ਦਿਨ ਪੁੰਨਿਆ ਵਾਲੇ ਮੇਲੇ ਤੇ ਦਰਸ਼ਨ ਕਰੋ ਸ੍ਰੀ ਹਰਮੰਦਰ ਸਾਹਿਬ ਮਹਾਰਾਜਾ ਉੱਥੇ ਵੀ ਦਰਸ਼ਨ ਕਰੋ ਕੋਈ ਇੱਥੇ ਆਉਣ ਦੀ ਪ੍ਰੋਬਲਮ ਨਹੀਂ ਗੀ ਜੋ ਬੋਲੇ ਸੁਨਰਪੈ ਭਗਵਾਨ ਵਾਲਮੀਕ ਮਹਾਰਾਜ ਦੀ ਜੈ ਵਾਲਮੀਕ ਮਹਾਰਾਜ ਦੀ ਜੈ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਵਾਲਮੀਕੀ ਧਰਮ ਦਾ ਪ੍ਰਕਾਸ਼ ਹੋ ਵਾਲਮੀਕੀ ਧਰਮ ਦਾ ਪ੍ਰਕਾਸ਼ ਹੋ ਸਾਥੀਓ ਜਿਹੜਾ ਸਮਾਜ ਵੱਲੋਂ 3 ਤਰੀਕ ਨੂੰ ਅੰਮ੍ਰਿਤਸਰ ਬੰਦ ਔਰ 4 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਉਤਲੇ ਫੁਕੇ ਜਾਣੇ ਸੀ ਉਹ ਫਿਲਹਾਲ ਪ੍ਰੋਗਰਾਮ ਰੱਦ ਕੀਤਾ ਜਾਂਦਾ ਹੈ ਕਿਉਂਕਿ ਵਿਜੇ ਦਿਵਸ ਦਾ ਮੇਲਾ ਆ 5 ਤਰੀਕ ਦਾ ਪ੍ਰਸੰਗਤਾ ਦੇ ਵਿੱਚ ਬਹੁਤ ਹੁਸਾ ਹੈ ਤੇ ਕੁਝ ਸੰਟਾਂ ਡਰੀਆਂ ਵੀ ਪਈਆਂ ਵਾ ਇਸ ਕਰਕੇ ਸਮਾਜ ਪੂਰਾ ਇੱਥੇ ਬੈਠਾ ਆ ਉਹ ਪ੍ਰੋਗਰਾਮ ਫਿਲਹਾਲ ਰੱਦ ਕੀਤਾ ਜਾਂਦਾ ਹੈ ਕੁਮਾਰ ਦਰਸ਼ਨ ਜੀ ਧੰਨਵਾਦ ਜੀ ਕੀ ਜੀ ਜਿਸ ਤਰ੍ਹਾਂ ਕੇ ਪਰਮ ਪਿਤਾ ਪਰਮਾਤਮਾ ભગવાન ਆਦਮੀ ਕੀ ਮਹਾਰਾਜੀ ਦਾ ਪਾਵਨ ਪ੍ਰਗਟ ਜੋ ਸਾਰੇ ਹੈ ਉਹਨੂੰ ਮੱਦੇਦੈ ਰੱਖਦੇ ਹੋਏ ਵਿਜੇ ਦਿਵਸ ਦੇ ਇਸ ਸੰਬੰਧ ਦੇ ਵਿੱਚ ਜਿਹੜਾ ਅੱਜ ਅਸੀਂ ਇੱਕ ਆਪਣੇ ਵਿਚਾਰ ਕੀਤਾ ਹੈ ਕਿ ਪਰਮਾਤਮਾ ਦਾ ਜਿਹੜਾ ਉਹ ਦਿਹਾੜਾ ਹੈ ਉਹ ਬਹੁਤ ਮੱਤਿਆ ਪੂਰਨ ਹੈ ਤੇ ਇਸ ਕਰਕੇ ਇਹ ਜਿਹੜਾ ਪ੍ਰੋਗਰਾਮ ਹੈ 3 ਔਰ 4 ਤਰੀਕ ਦਾ ਅੰਮ੍ਰਿਤਸਰ ਬੰਦਾ ਔਰ ਪੁਤਲਾ ਦਹਨ ਦਾ ਜਿਹੜਾ ਪ੍ਰੋਗਰਾਮ ਸੀ ਹੈ ਕੁਝ ਸਮੇਂ ਲਈ ਸਦਾਕਤ ਕੀਤਾ ਜਾ ਰਿਹਾ ਔਰ ਇੱਕ ਪੰਜਾਬ ਦੀ ਵਿਸ਼ੇਸ਼ ਬੈਠਕ ਜਿਹੜੀ ਕਿ 9 ਤਰੀਕ ਨੂੰ ਉਹ ਸਥਾਨ ਦੱਸ ਦਿੱਤਾ ਜਾਏਗਾ 9 ਤਰੀਕ ਨੂੰ ਪੂਰੇ ਪੰਜਾਬ ਤੋਂ ਜਿਹੜੀ ਇੱਕ ਮੀਟਿੰਗ ਹੋਣ ਜਾ ਰਹੀ ਹੈ ਇਸ ਕਰਕੇ ਜਿਹੜਾ 4 ਤਰੀਕ ਦਾ ਪ੍ਰੋਗਰਾਮ ਹੈ ਉਹ ਉਹ ਨੂੰ ਇਹ ਸਹਾਗਤ ਕਰ ਰਿਹਾ ਹੁਣ ਅੱਗੇ ਚੌਧੇ ਯਸ਼ਪਾਲ ਜੀ ਜੈ ਵਾਲਮੀਕੀ ਜੀ ਹਰ ਹਰ ਵਾਲਮੀਕੀ ਅੱਜ ਬੜੀ ਸਰਬਸੰਮਤੀ ਦੇ ਨਾਲ ਇੱਕ ਵਿਸ਼ੇਸ਼ ਜੋ 5 ਅਕਤੂਬਰ ਨੂੰ 5 5 ਨਵੰਬਰ ਨੂੰ ਵਾਲਮੀਕੀ ਵਿਜੇ ਦਿਵਸ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਇਸ ਦਿਨ ਨੂੰ ਸੱਟਲੀ ਬਹੁਤ ਹੀ ਸ਼ੁਭ ਅਹਿਮ ਦਿਨ ਹੈ ਧਾਰਮਿਕ ਤੌਰ ਤੇ ਇਸ ਨੂੰ ਧਿਆਨ ਚ ਰੱਖਦੇ ਹੋਏ ਜੋ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਨੂੰ ਬੰਦ ਕਰਨ ਲਈ 3 ਤਰੀਕ ਦਾ ਰੱਖਿਆ ਗਿਆ ਸੀ ਪ੍ਰੋਗਰਾਮ ਔਰ 4 ਤਰੀਕ ਨੂੰ ਪੂਰੇ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਮੁੱਖ ਮੰਤਰੀ ਪੰਜਾਬ ਨੇ ਉਹਨਾਂ ਦਾ ਪੁੱਤਣਾ ਫੂਕਣ ਦਾ ਪ੍ਰੋਗਰਾਮ ਲਿਖਿਆ ਗਿਆ ਸੀ ਵਾਲਮੀਕੀ ਵਿਜੇ ਦਿਵਸ ਨੂੰ ਧਿਆਨ ਚ ਰੱਖਦੇ ਹੋਏ ਕਿ ਸਾਡੇ ਸਾਰਿਆਂ ਦੀਆਂ ਭਾਵਨਾਵਾਂ ਜੁੜੀਆਂ ਇਸ ਦਿਨ ਨੂੰ ਸਾਡੇ ਸਾਰਿਆਂ ਦੇ ਲਈ ਇਹ ਬਹੁਤ ਹੀ ਪਵਿੱਤਰ ਦਿਨ ਹੈ ਤੇ ਸਾਰੇ ਲੋਕ ਇਸ ਦੀਆਂ ਤਿਆਰੀਆਂ 'ਚ ਲੱਗੇ ਹੋਏ ਆ ਕੁਝ ਲੋਕਾਂ ਨੇ ਵਾਲਮੀਕੀ ਆਸ਼ਰਮ 'ਵਾਂ ਬਹੁਤ ਵੱਡੀ ਗਿਣਤੀ ਜਾਣਾ ਮੱਥਾ ਟੇਕਣ ਲਈ ਤੇ ਬਹੁਤ ਸਾਰੇ ਲੋਕਾਂ ਨੇ ਆਪਣੇ ਆਪਣੇ ਮੰਦਰਾਂ ਦੇ ਵਿੱਚ ਆਪਣੇ ਆਪਣੇ ਘਰਾਂ ਦੇ ਵਿੱਚ ਵੀ ਇਹ ਵਿਸ਼ੇਸ਼ ਜਿਹੜਾ ਸਾਡਾ ਧਾਰਮਿਕ ਦਿਨ ਮਨਾਣਾ ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ 3 ਨਵੰਬਰ ਦਾ ਔਰ 4 ਨਵੰਬਰ ਦਾ ਜਿਹੜਾ ਪ੍ਰੋਗਰਾਮ ਹੈ ਇਸ ਤਰ੍ਹਾਂ ਕੀਤਾ ਜਾਂਦਾ ਔਰ ਅਗਲੀ ਜਿਹੜੀ ਵੱਡੇ ਪੱਧਰ ਤੇ ਇੱਕ ਮੀਟਿੰਗ ਹੈ ਜਿਹੜੀ ਪੂਰੇ ਪੰਜਾਬ ਦੇ ਅੰਦਰ ਕਰ ਰੱਖੀ ਜਾਣੀ ਹੈ ਉਸ ਦਾ ਸਥਾਨ ਔਰ ਸਮਾਂ ਤੁਹਾਨੂੰ ਦੱਸ ਦਿੱਤਾ ਜਾਊਗਾ ਔਰ ਆਪਾਂ ਸਾਰਿਆਂ ਨੇ ਉਸ ਮੀਟਿੰਗ ਦੇ ਵਿੱਚ ਹਮ-ਹਮਾ ਕੇ ਪਹੁੰਚਣਾ ਤਾਂ ਕਿ ਜਿਹੜਾ ਅਗਲਾ ਪ੍ਰੋਗਰਾਮ ਵਧੀਆ ਤਰੀਕੇ ਨਾਲ ਸਰਬਸੰਮਤੀ ਦੇ ਨਾਲ ਸਾਰਿਆਂ ਦੀ ਰਾਇ ਲੈ ਕੇ ਇਸ ਪ੍ਰੋਗਰਾਮ ਆਪਾਂ ਸਿਰੇ ਚੜਾ ਸਕੀਏ ਤੁਹਾਡਾ ਬਹੁਤ ਬਹੁਤ ਧੰਨਵਾਦ ਜੈਵਾਲਮਿਕੀ ਜੀ ਸ਼ਸ਼ੀ ਆਦੀ ਤਰਨ ਪ੍ਰੇਮੀਓ ਜੈਵਾਲਮਿਕੀ ਜਿੱਦਾਂ ਕਿ ਸਾਰਾ ਜਿਹੜਾ ਤੁਹਾਨੂੰ ਨਚੋੜ ਜਿਹੜਾ ਅੱਜ ਦੀ ਇਸ ਪੈਟਿਕ ਦਾ ਦੱਸ ਦਿੱਤਾ ਤਿੰਨੇ ਵੀਰਾਂ ਨੇ ਔਰ ਅੱਗੇ ਦੀ ਜਿਹੜੀ ਸਥਿਤੀ ਆ ਉਹ ਮੈਂ ਇਹ ਚਾਹਾਂਗਾ ਸਾਰੀਆਂ ਸੰਗਤਾਂ ਨੂੰ ਇਹ ਹੀ ਬੇਨਤੀ ਕਰੂੰਗਾ ਕਿ ਪਾਵਨ ਵਾਲਮੀਕੀ ਵਿਜੇ ਦਿਵਸ ਜਿਹੜਾ ਆ ਰਿਹਾ ਹੈ ਉਹ ਚ ਤੁਸੀਂ ਆਰਾਮ ਦੇ ਨਾਲ ਸਾਰੇ ਨਤਮਸਤਕ ਹੋਣ ਲਈ ਇੱਥੇ ਪਹੁੰਚੋ ਕਿਉਂਕਿ ਇੱਥੇ ਜਿਹੜਾ ਤਿਰਸਤੇ ਤੁਸੀਂ ਨਤਮਸਤਕ ਹੋਣਾ ਐਸਾ ਦਿਨ ਮਨਾਉਣਾ ਜਿਹੜਾ 5 ਤਰੀਕ ਵਾਲਾ ਦਿਨ ਤੁਸੀਂ ਮਨਾਉਣਾ ਸਾਰਿਆਂ ਨੇ ਆਪਣੇ ਘਰਾਂ 'ਚ ਵੀ ਉਹ ਆਪਣੇ ਹਮ-ਹਮ ਆ ਕੇ ਮਨਾਓ ਇਹ ਜਿਹੜੀਆਂ ਸਾਡੀ ਆਪਣੀਆਂ ਵਿਚਾਰਧਾਰਾਵਾਂ ਦੇ ਥੋੜੇ ਮਤਭੇਦ ਨੇ ਉਹ ਜਲਦੀ ਖਤਮ ਹੋਣਗੇ ਕੋਈ ਕਿਸੇ ਨੂੰ ਕਿਸੇ ਕਿਸਮ ਦਾ ਡਰ ਨਹੀਂ ਰੱਖਣਾ ਔਰ ਆਰਾਮ ਦੇ ਨਾਲ ਤਿਰਸਤੇ ਆ ਕੇ ਮੱਥਾ ਟੇਕੋ ਜੀ ਧੰਨਵਾਦ ਸਤਿ ਸ੍ਰੀ ਅਕਾਲ ਜਲਦੀ ਬੋਲਦੇ ਆਧਿਤਰਮ ਪ੍ਰੇਮੀਓ ਜੈ ਵਾਲਮੀਕੀ ਮੈਂ ਸਚਿਨ ਸੁਲਰਾਵਨ ਜੋ ਕਿ ਅੱਜ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਾਰੇ ਸਮੂਹ ਸੰਗਠਨਾਵਾਂ ਵੱਲੋਂ ਮੁਖੀਆਂ ਵੱਲੋਂ ਮੀਟਿੰਗ ਹੋਈ ਹੈ ਜੋ 10 ਤਰੀਕ ਦਾ ਅੰਮ੍ਰਿਤਸਰ ਬੰਦੀਕੋਲ ਅਸੀਂ ਵਾਪਸ ਲਿੱਤੀ ਹੈ ਔਰ ਉਸ ਤੋਂ ਬਾਅਦ 4 ਤਰੀਕ ਦੇ ਜੋ ਪੁਤਲੇ ਸਾੜੇ ਜਾੜੇ ਸੀ ਸੀਐਮ ਸਾਹਿਬ ਤੇ ਉਹ ਵੀ ਅਸੀਂ ਵਾਪਸ ਲਿੱਤੇ ਆ ਕਿਉਂਕਿ ਉਹਦਾ ਮੇਨ ਜਿਹੜਾ ਸੀਗਾ ਵੀ ਲਵ ਕੁਛ ਵੀ ਦਿਨ ਬਸ ਰੁਲਾ ਕੇ ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਪਾਵਨ ਵਾਲਮੀ ਕੀ ਤੀਰਤ ਦੇ ਪ੍ਰਤੀ ਲੋਕਾਂ ਦੇ ਮਨ 'ਚ ਕੋਈ ਡਰ ਹੋਵੇ ਇਸ ਕਰਕੇ ਅਸੀਂ 3 ਤਰੀਕ ਔਰ 4 ਤਰੀਕ ਦੀ ਕੋਲ ਵਾਪਸ ਲੈਣੇ ਆ ਸਮਾਨ ਨੂੰ ਵੀ ਬੇਖੀ ਗਿਆਨ ਸਾਥ ਦਿਓ ਸਹਿਯੋਗ ਦਿਓ ਜੈ ਵਾਲਮੀ ਕੀ ਠੀਕ ਸ਼ਾਟ ਚਾਹ ਸ਼ਾਟ ਜੋ ਬੋਲੇ ਇਸੋ ਨਿਰਭੈ ਤੁਮ ਵਾਲਮੀ ਮਹਾਬਾਲ ਜੀ ਜੀ ਸਰ ਗੁੱਡ ਆਫ ਦਿਨ ਜੀ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 3 ਤੇ 4 ਤਰੀਕ ਨੂੰ ਜਿਹੜਾ ਵਾਲਮੀਕੀ ਸਮਾਜ 'ਚ ਇੱਕ ਰੋਸ ਸੀਗਾ ਜਿਹਦੇ ਵਜ੍ਹਾ ਦੋਵੇਂ ਧਿਰਾਂ ਵੱਲੋਂ ਰੋਸ ਪ੍ਰਦਰਸ਼ਨ ਕਰਨਾ ਸੀਗਾ ਭੰਡਾਰੀਪੁਰ ਦੇ ਵਿਖੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਦਿਆਂ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੂਰੇ ਸਮਾਜ ਨੇ ਇੱਕ ਬਹੁਤ ਹੀ ਇਤਿਹਾਸਿਕ ਫੈਸਲਾ ਲੈਂਦੇ ਹੋਏ ਦੋਵੇਂ ਧਿਰਾਂ ਨੇ 3 ਤੇ 4 ਤਰੀਕ ਨੂੰ ਜਿਹੜੀ ਆਪਣੀ ਕਾਲ ਸੀਗੀ ਉਹ ਵਾਪਸ ਲਈ ਹੈ ਤਾਂ ਜੋ ਜਿਹੜਾ ਆਪਸੀ ਭਾਈਚਾਰਾ ਜਿਹੜੀ ਆਪਣੀ ਸਾਡੀ 브ਦਰਰਹੂਡ ਹੈ ਕਮਿਊਨਲ ਹਾਰਮਨੀ ਉਹ ਬਰਕਰਾਰ ਰਹੇ ਪੀਸ ਬਰਕਰਾਰ ਰਹੇ ਤੇ ਖਾਸ ਕਰਕੇ ਜਿਹੜੇ ਆਉਣ ਵਾਲੇ ਸਾਡੇ ਉਦ ਦਾ ਦਿਹਾੜਾ ਤੇ ਵਿਜੇ ਦਿਵਸ ਦਾ ਦਿਹਾੜਾ ਹੈ ਜਿਹੜਾ ਕਿ ਪਾਵਨ ਸਥਾਨ ਵਾਲਮੀਕੀ ਤੀਰਥ ਤੇ ਜਿਹੜਾ ਮਨਾਇਆ ਜਾਣਾ ਉਹ ਵਧੀਆ ਢੰਗ ਨਾਲ ਮਨਾਇਆ ਜਾ ਸਕੇ ਤੇ ਸਾਰੇ ਜਣੇ ਰਲ ਮਿਲ ਕੇ ਪ੍ਰਸ਼ਾਸਨ ਦੇ ਨਾਲ ਤਿਆਰੀਆਂ ਕਰਨਗੇ ਤੇ ਇਹ ਜਿਹੜਾ ਪਰਵ ਹੈ ਇਹਨੂੰ ਬਹੁਤ ਹੀ ਧੁੰਮਧਮ ਨਾਲ ਮਨਾਇਆ ਜਾਏਗਾ ਸੇ ਬਹੁਤ ਹੀ ਸ਼ਲਾਘਾਯੋਗ ਕਦਮ ਚੁੱਕਦਿਆਂ ਹੋਇਆ ਦੋਵੇਂ ਧਿਰਾਂ ਵੱਲੋਂ ਇਕਾਲ ਦਿੱਤੀ ਗਈ ਹੈ ਕਿ ਜਿਹੜਾ ਇਹਨਾਂ ਨੇ ਧਰਨਾ ਰੱਖਿਆ ਸੀਗਾ ਮਿੱਥਿਆ ਸੀਗਾ ਉਹ ਪੋਸਟਪਨ ਹੋ ਗਿਆ ਧੰਨ ਗੀਜ ਜੀ ਗਿਆਨ ਆਜੀ ਮਹਾਰਾਜ ਜੀ ਜੋ ਬੋਲੇ ਸੁਨਰਪੈ ਕਮਾਲਾ ਵਾਲਮੀ ਕੀ ਮਹਾਰਾਜ ਜੀ ਗੀਜ ਸਤਿਗੁਰੂ ਗਿਆਨ ਆਜੀ ਮਹਾਰਾਜ ਜੀ ਗੀਜ ਗੁਰੂ ਕੀ ਪਿਆਰੀ ਸਾਧ ਸੰਗਤ ਜੀ ਜੋ 27 ਤਰੀਕ ਨੂੰ ਆਪਾਂ ਭਗਵਾਨ ਵਾਲਮੀ ਕੁਮਾਰ ਜੀ ਦਾ ਵਾਲਮੀ ਤੀਰਥ ਤੇ ਔਰ ਪਾਉਨ ਤੀਰ ਕਮਾਂਡ ਦਾ ਨਿਸ਼ਾਨ ਸਾਹਿਬ ਜੜਾਇਆ ਸੀ। ਤੋਂ ਉਸ ਤੋਂ ਬਾਅਦ ਦੇ ਵਿੱਚ ਕੁਝ ਆਪਣੇ ਸੰਤਾਂ ਮਹਾਂਪੁਰਸ਼ਾਂ ਨੂੰ ਕੁਝ ਕੁ ਜਿਨ੍ਹਾਂ ਨੂੰ ਨਾਰਾਜ਼ ਹੋਇਆ ਉਹਨਾਂ ਨੇ ਕੁਝ ਸ਼ਬਦ ਜਿਹੜੇ ਸੀ ਆਪਣੇ ਸੰਤਾਂ ਮਹਾਂਪੁਰਖਾਂ ਦੇ ਬਰਖਲਾਹ ਬੋਲੇ ਸੀ। ਤੋਂ ਉਸ ਨੂੰ ਉਹਦੀ ਐਸੀ ਜਿਹੜੀ 3 ਤਰੀਕ ਦਾ ਜਿਹੜਾ ਸੀ ਉਹਦੀ ਕਾਲ ਦਿੱਤੀ ਸੀ ਰੱਖੀ ਸੀ। ਤੇ ਅਸੀਂ 3 ਤਰੀਕ ਨੂੰ ਧੰਨਾ ਲਾਵਾਂਗੇ ਨਹੀਂ ਤੇ ਉਹ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ ਪਰ ਜਿਹੜਾ 5 ਤਰੀਕ ਤੇ 4 ਤਰੀਕ ਦਾ ਗੁਰਪੁਰਬ ਸਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਭਗਵਾਨ ਵਾਲਮੀਕ ਮਹਾਰਾ ਦੀਵ ਤੇ ਪੁਰੀਆਂ ਦਾ ਮੇਲਾ ਆ ਰਿਹਾ ਉਹਨੂੰ ਪਸ ਨਜ਼ਰ ਵਿੱਚ ਰੱਖਦੇ ਹੋਏ ਅਸੀਂ 3 ਤਰੀਕ ਵਾਲੀ ਜਿਹੜੀ ਕਾਲ ਐਸ ਕਰਕੇ ਵਾਪਸ ਲੈ ਰਹੇ ਆਂ ਤੇ ਜਿਹੜਾ ਸਮਾਜ ਦੇ ਵਿੱਚ ਕੋਈ ਪੀਰਤ ਤੇ ਆਉਣ ਦੇ ਹਰਮੰਦਰ ਸਾਹਿਬ ਦੇ ਵਿੱਚ ਆਉਣ ਦੇ ਮੱਥਾ ਟੇਕਣ ਦੇ ਕਿਸੇ ਨੂੰ ਪ੍ਰੋਬਲਮ ਨਾ ਹੋਵੇ ਇਸ ਕਰਕੇ ਅਸੀਂ ਸਾਰੀ ਸੰਗਤ ਦਾ ਜਿਹੜਾ ਸਾਡੇ ਅਫਸਰ ਸਹਿਬਾਨਾਂ ਦਾ ਵੀ ਮਾਨ ਰੱਖਦੇ ਹੋਏ ਅਸੀਂ ਆਪਣੀ ਕਾਲ ਨੂੰ ਇਸ ਕਰਕੇ ਵਾਪਸ ਲੈ ਰਹੇ ਆਂ ਤੇ ਸਾਰੀਆਂ ਸੰਗਤਾਂ ਨੇ ਸ਼ਾਂਤੀ ਬਣਾਈ ਰੱਖਣੀ ਤੇ ਭਗਵਾਨ ਵਾਲਮੀਕ ਮਹਾਰਾਜ ਦੇ ਤੀਰਥ ਤੇ ਆ ਕੇ ਭਗਵਾਨ ਵਾਲਮੀਕ ਮਹਾਰਾਜ ਦੇ ਪੁੰਨਿਆ ਵਾਲੇ ਦਿਨ ਪੁੰਨਿਆ ਵਾਲੇ ਮੇਲੇ ਤੇ ਦਰਸ਼ਨ ਕਰੋ ਸ੍ਰੀ ਹਰਮੰਦਰ ਸਾਹਿਬ ਮਹਾਰਾਜਾ ਉੱਥੇ ਵੀ ਦਰਸ਼ਨ ਕਰੋ ਕੋਈ ਇੱਥੇ ਆਉਣ ਦੀ ਪ੍ਰੋਬਲਮ ਨਹੀਂ ਗਈ ਜੋ ਬੋਲੇ ਸੋਨਰ ਰੁਪਏ ਭਗਵਾਨ ਵਾਲਮੀਕ ਮਹਾਰਾਜ ਜੀ ਕੀ ਜੈ ਵਾਲਮੀਕ ਮਹਾਰਾਜ ਜੀ ਕੀ ਜੈ ਸੋ ਨਿਰਭੈ ਭਗਵਾਨ ਪਾਲਮਿਕੀ ਮਹਾਰਾਜ ਦੀ ਜੈ ਵਾਲਮਿਕੀ ਧਰਮ ਦਾ ਪ੍ਰਕਾਸ਼ ਹੋ ਵਾਲਦ ਕੀ ਧਰਮ ਦਾ ਪ੍ਰਕਾਸ਼ ਹੋ ਸਾਥੀਓ ਜਿਹੜਾ ਸਮਾਜ ਵੱਲੋਂ 3 ਤਰੀਕ ਨੂੰ ਅੰਮ੍ਰਿਤਸਰ ਬੰਦ ਔਰ 4 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਉਤਲੇ ਫੁਕੇ ਜਾਣੇ ਸੀ ਉਹ ਫੇਰ ਹਾਲ ਪ੍ਰੋਗਰਾਮ ਰੱਦ ਕੀਤਾ ਜਾਂਦਾ ਹੈ ਕਿਉਂਕਿ ਵਿਜੇ ਦਿਵਸ ਦਾ ਮੇਲਾ ਆ 5 ਤਰੀਕ ਦਾ ਪ੍ਰਸੰਗਤਾ ਦੇ ਵਿੱਚ ਬਹੁਤ ਉਸਾ ਹੈ ਤੇ ਕੁਝ ਸੰਟਾਂ ਡਰੀਆਂ ਵੀ ਪਈਆਂ ਵਾ ਇਸ ਕਰਕੇ ਸਮਾਜ ਪੂਰਾ ਇੱਥੇ ਬੈਠਾ ਆ ਉਹ ਪ੍ਰੋਗਰਾਮ ਫਿਲਹਾਲ ਰੱਦ ਕੀਤਾ ਜਾਂਦਾ ਹੈ ਕੁਮਾਰ ਦਰਸ਼ਨ ਜੀ ਜੈਵਾਦ ਮਿਕੀ ਜੀ ਜਿਸਾਂ ਕੇ ਪਰਮ ਪਿਤਾ ਪਰਮਾਤਮਾ ભગવાન ਆਦਮਿਕੀ ਮਹਾਰਾਜੀ ਦਾ ਪਾਵਨ ਪ੍ਰਗਟ ਜੋ ਸਾਰੇ ਹੈ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਵਿਜੇ ਦਿਵਸ ਨੇ ਸੁਬੰਧ ਦੇ ਵਿੱਚ ਜਿਹੜਾ ਅੱਜ ਅਸੀਂ ਇੱਕ ਆਪਣੇ ਸੁਲਾਹ ਕੀਤੀ ਹੈ ਕਿ ਪਰਮਾਤਮਾ ਦਾ ਜਿਹੜਾ ਉਹ ਦਿਹਾੜਾ ਹੈ ਉਹ ਬਹੁਤ ਮੱਤਿਆਪੂਰਣ ਹੈ ਤੇ ਇਸ ਕਰਕੇ ਇਹ ਜਿਹੜਾ ਪ੍ਰੋਗਰਾਮ ਹੈ 3 ਔਰ 4 ਤਰੀਕ ਦਾ ਅੰਮ੍ਰਿਤਸਰ ਬੰਦਾ ਔਰ ਪੁਤਲਾ ਦਹਨ ਦਾ ਜਿਹੜਾ ਪ੍ਰੋਗਰਾਮ ਸੀ ਹੈ ਕੁਝ ਸਮੇਂ ਲਈ ਸਦਾਕਤ ਕੀਤਾ ਜਾ ਰਿਹਾ ਔਰ ਇੱਕ ਪੰਜਾਬ ਦੀ ਵਿਸ਼ੇਸ਼ ਬੈਠਕ ਜਿਹੜੀ ਕਿ 9 ਤਰੀਕ ਨੂੰ ਉਸ ਸਥਾਨ ਦੱਸ ਦਿੱਤਾ ਜਾਏਗਾ 9 ਤਰੀਕ ਨੂੰ ਪੂਰੇ ਪੰਜਾਬ ਤੋਂ ਜਿਹੜੀ ਇੱਕ ਬੈਠਕ ਹੋਣ ਜਾ ਰਹੀ ਹੈ ਇਸ ਕਰਕੇ ਜਿਹੜਾ 4 ਤਰੀਕ ਦਾ ਪ੍ਰੋਗਰਾਮ ਹੈ ਉਹ ਨੂੰ ਇਹ ਸਹਾਇਤ ਕਰ ਰਿਹਾ ਹੁਣ ਅੱਗੇ ਚੌਧੇ ਯਸ਼ਪਾਲ ਜੀ ਜੈ ਵਾਰਮਿਕੀ ਜੀ ਹਾਂ ਜੈ ਵਾਰਮਿਕੀ ਅੱਜ ਬੜੀ ਸਰਵਸੰਮਤੀ ਦੇ ਨਾਲ ਇੱਕ ਵਿਸ਼ੇਸ਼ ਜੋ 5 ਅਕਤੂਬਰ ਨੂੰ 5 5 ਨਵੰਬਰ ਨੂੰ ਵਾਰਮਿਕੀ ਵਿਜੇ ਦਿਵਸ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਇਸ ਦਿਨ ਨੂੰ ਸੱਟਲੀ ਬਹੁਤ ਹੀ ਸ਼ੁਭ ਅਹਿਮ ਦੇਣਾ ਹੈ ਧਾਰਮਿਕ ਤੌਰ ਤੇ ਇਸ ਨੂੰ ਧਿਆਨ ਚ ਰੱਖਦੇ ਹੋਏ ਜੋ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਨੂੰ ਬੰਦ ਕਰਨ ਲਈ ਤਿੰਨ ਤਰੀਕ ਦਾ ਰੱਖਿਆ ਗਿਆ ਸੀ ਪ੍ਰੋਗਰਾਮ ਔਰ 4 ਤਰੀਕ ਨੂੰ ਪੂਰੇ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਮੁੱਖ ਮੰਤਰੀ ਪੰਜਾਬ ਨੇ ਉਹਨਾਂ ਦਾ ਪੁੱਤਣਾ ਫੂਕਣ ਦਾ ਪ੍ਰੋਗਰਾਮ ਲਿਖਿਆ ਗਿਆ ਸੀ ਵਾਲਮੀਕੀ ਵਿਜੇ ਦਿਵਸ ਨੂੰ ਧਿਆਨ ਚ ਰੱਖਦੇ ਹੋਏ ਕਿ ਸਾਡੀ ਸਾਰਿਆਂ ਦੀਆਂ ਭਾਵਨਾਵਾਂ ਜੁੜੀਆਂ ਇਸ ਦਿਨ ਨੂੰ ਸਾਡੇ ਸਾਰਿਆਂ ਦੇ ਲਈ ਬਹੁਤ ਹੀ ਪਵਿੱਤਰ ਦਿਨ ਹੈ ਤੇ ਸਾਰੇ ਲੋਕ ਇਸ ਦੀਆਂ ਤਿਆਰੀਆਂ 'ਚ ਲੱਗੇ ਹੋਏ ਆ ਕੁਝ ਲੋਕਾਂ ਨੇ ਵਾਲਮੀਕੀ ਆਸ਼ਰਮ ਬਹੁਤ ਵੱਡੀ ਗਿਣਤੀ ਜਾਣਾ ਮੱਥਾ ਟੇਕਣ ਲਈ ਤੇ ਬਹੁਤ ਸਾਰੇ ਲੋਕਾਂ ਨੇ ਆਪਣੇ ਆਪਣੇ ਮੰਦਰਾਂ ਦੇ ਵਿੱਚ ਆਪਣੇ ਆਪਣੇ ਘਰਾਂ ਦੇ ਵਿੱਚ ਵੀ ਇਹ ਵਿਸ਼ੇਸ਼ ਜਿਹੜਾ ਸਾਡਾ ਧਾਰਮਿਕ ਦਿਨ ਹੈ ਮਨਾਣਾ ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ 3 ਨਵੰਬਰ ਦਾ ਔਰ 4 ਨਵੰਬਰ ਦਾ ਜਿਹੜਾ ਪ੍ਰੋਗਰਾਮ ਹੈ ਇਸ ਤਰ੍ਹਾਂ ਕੀਤਾ ਜਾਂਦਾ ਔਰ ਅਗਲੀ ਜਿਹੜੀ ਵੱਡੇ ਪੱਧਰ ਤੇ ਇੱਕ ਮੀਟਿੰਗ ਹੈ ਜਿਹੜੀ ਪੂਰੇ ਪੰਜਾਬ ਦੇ ਅੰਦਰ ਰੱਖੀ ਜਾਣੀ ਹੈ ਉਸ ਦਾ ਸਥਾਨ ਔਰ ਸਮਾਂ ਤੁਹਾਨੂੰ ਦੱਸ ਦਿੱਤਾ ਜਾਊਗਾ ਔਰ ਆਪਾਂ ਸਾਰਿਆਂ ਨੇ ਉਸ ਮੀਟਿੰਗ ਦੇ ਵਿੱਚ ਹਮ ਹਮਾ ਕੇ ਪੁੰਚਣਾ ਤਾਂ ਕਿ ਜਿਹੜਾ ਅਗਲਾ ਪ੍ਰੋਗਰਾਮ ਵਧੀਆ ਤਰੀਕੇ ਨਾਲ ਸਰਵਸੰਮਤੀ ਦੇ ਨਾਲ ਸਾਰਿਆਂ ਦੀ رائے ਲੈ ਕੇ ਇਸ ਪ੍ਰੋਗਰਾਮ ਆਪਾਂ ਸਿਰੇ ਚੜਾ ਸਕੀਏ ਤੁਹਾਡਾ ਬਹੁਤ ਬਹੁਤ ਧੰਨਵਾਦ ਜੈਵਾਲਮਿਕੀ ਜੀ ਸ਼ਸ਼ੀ ਆਦੀ ਤਰਮ ਪ੍ਰੇਮੀਓ ਜੈਵਾਲਮਿਕੀ ਜਿੱਦਾਂ ਕਿ ਸਾਰਾ ਜਿਹੜਾ ਤੁਹਾਨੂੰ ਨਿਚੋੜ ਜਿਹੜਾ ਅੱਜ ਦੀ ਸਪੈਕਟਕ ਦਾ ਦੱਸ ਦਿੱਤਾ ਤਿੰਨੇ ਵੀਰਾਂ ਨੇ ਔਰ ਅੱਗੇ ਦੀ ਜਿਹੜੀ ਸਥਿਤੀ ਆ ਉਹ ਮੈਂ ਇਹ ਚਾਹਾਂਗਾ ਸਾਰੀਆਂ ਸੰਗਤਾਂ ਨੂੰ ਇਹ ਹੀ ਬੇਨਤੀ ਕਰੂੰਗਾ ਕਿ ਪਾਵਨ ਵਾਲਮੀਕੀ ਵਿਜੇ ਦਿਵਸ ਜਿਹੜਾ ਆ ਰਿਹਾ ਹੈ ਉਹ ਚ ਤੁਸੀਂ ਆਰਾਮ ਦੇ ਨਾਲ ਸਾਰੇ ਨਤਮਸਤਕ ਹੋਣ ਲਈ ਇੱਥੇ ਪਹੁੰਚੋ ਕਿਉਂਕਿ ਇੱਥੇ ਜਿਹੜਾ ਤੀਰਥ ਤੇ ਤੁਸੀਂ ਨਤਮਸਤਕ ਹੋਣਾ ਐਸਾ ਦਿਨ ਮਨਾਉਣਾ ਜਿਹੜਾ 5 ਤਰੀਕ ਵਾਲਾ ਦਿਨ ਤੁਸੀਂ ਮਨਾਉਣਾ ਸਾਰਿਆਂ ਨੇ ਆਪਣੇ ਘਰਾਂ 'ਚ ਵੀ ਉਹ ਆਪਣੇ ਹਮ-ਹਮ ਆ ਕੇ ਮਨਾਓ ਇਹ ਜਿਹੜੀਆਂ ਸਾਡੀ ਆਪਣੀਆਂ ਵਿਚਾਰਧਾਰਾਵਾਂ ਦੇ ਥੋੜੇ ਮਤਭੇਦ ਨੇ ਉਹ ਜਲਦੀ ਖਤਮ ਹੋਣਗੇ ਕੋਈ ਕਿਸੇ ਨੂੰ ਕਿਸੇ ਕਿਸਮ ਦਾ ਡਰ ਨਹੀਂ ਰੱਖਣਾ ਔਰ ਆਰਾਮ ਦੇ ਨਾਲ ਤੀਰਥ ਆ ਕੇ ਮੱਥਾ ਟੇਕੋ ਜੀ ਧੰਨਵਾਦ ਸਤਿ ਸ੍ਰੀ ਅਕਾਲ ਜਲਦੀ ਕਰ ਦਿਓ ਆਦੀ ਤਰਮ ਪ੍ਰੇਮੀਓ ਜਵਾਲ ਮਿੱਕੀ ਮੈਂ ਸਚੇਨ ਅਸੂਰ 라ਵਨ ਜੋ ਕਿ ਅੱਜ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਾਰੇ ਸਮੂਹ ਸੰਗਠਨਾਵਾਂ ਵੱਲੋਂ ਮੁਖੀਆਂ ਵੱਲੋਂ ਮੀਟਿੰਗ ਹੋਈਗਾ ਜੋ 10 ਤਰੀਕ ਦਾ ਅੰਮ੍ਰਿਤਸਰ ਬੰਦੀਕੋਲ ਅਸੀਂ ਵਾਪਸ ਲਿੱਤੀ ਆ ਔਰ ਉਸ ਤੋਂ ਬਾਅਦ 4 ਤਰੀਕ ਦੇ ਜੋ ਪੁਤਲੇ ਸਾੜੇ ਜਾੜੇ ਸੀ ਸੀਐਮ ਸਾਹਿਬ ਤੇ ਉਹ ਵੀ ਅਸੀਂ ਵਾਪਸ ਲਿੱਤੇ ਆ ਕਿਉਂਕਿ ਉਹਦਾ ਮੇਨ ਜਿਹੜਾ ਸੀਗਾ ਵੀ ਲਵ ਕੁਛ ਵੀ ਦਿਨ ਬਸ ਰੁਲਾ ਕੇ ਕਿਉਂ ਕਿ ਅਸੀਂ ਨਹੀਂ ਚਾਹੁੰਦੇ ਵੀ ਪਾਵਰ ਵਾਲਮੀਕੀ ਦੀ ਤੀਰਤ ਦੇ ਪ੍ਰਤੀ ਲੋਕਾਂ ਦੇ ਮਨ 'ਚ ਕੋਈ ਡਰ ਹੋਵੇ ਇਸ ਕਰਕੇ ਅਸੀਂ 3 ਤਰੀਕ ਔਰ 4 ਤਰੀਕ ਦੀ ਕੋਲ ਵਾਪਸ ਲੈਣੇ ਆ ਸਮਾਨ ਨੂੰ ਵੀ ਫੇਕ ਕੀ ਗਏ ਸਾਥ ਦਿਓ ਸਹਿਯੋਗ ਦਿਓ ਜੈ ਵਾਲਮੀਕੀ ਠੀਕ ਸ਼ਾਟ ਜਾਓ ਸ਼ਾਟ ਜੋ ਬੋਲੇ ਇਸੋ ਨਿਰਭੈ ਗੁਰੂ ਵਾਲਮੀਕੀ ਮਾਹਾਰਾਜ ਜੀ ਜੀ ਸਰ ਗੁੱਡ ਆਫ ਦਿਨ ਜੀ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 3 ਤੇ 4 ਤਰੀਕ ਨੂੰ ਜਿਹੜਾ ਵਾल्ਮੀਕੀ ਸਮਾਜ ਚ ਇੱਕ ਰੋਸ ਸੀਗਾ ਜਿਹਦੇ ਵਜ੍ਹਾ ਦੋਵੇਂ ਧਿਰਾਂ ਵੱਲੋਂ ਰੋਸ ਪ੍ਰਦਰਸ਼ਨ ਕਰਨਾ ਸੀਗਾ ਭੰਡਾਰੀ ਪੁਲ ਦੇ ਵਿਖੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਦੇ ਆ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੂਰੇ ਸਮਾਜ ਨੇ ਇੱਕ ਬਹੁਤੀ ਇਤਿਹਾਸਿਕ ਫੈਸਲਾ ਲੈਂਦੇ ਹੋਏ ਦੋਵੇਂ ਧਿਰਾਂ ਨੇ 3 ਤੇ 4 ਤਰੀਕ ਨੂੰ ਜਿਹੜੀ ਆਪਣੀ ਕਾਲ ਸੀਗੀ ਉਹ ਵਾਪਸ ਲਈ ਹੈ ਤਾਂ ਜੋ ਜਿਹੜਾ ਆਪਸੀ ਭਾਈਚਾਰਾ ਜਿਹੜੀ ਆਪਣੀ ਸਾਡੀ 브ਦਰਹੁੱਡ ਹੈ ਕਮਿਊਨਲ ਹਾਰਮਨੀ ਨੂੰ ਬਰਕਰਾਰ ਰਵੇ ਪੀਸ ਬਰਕਰਾਰ ਰਵੇ ਤੇ ਖਾਸ ਕਰਕੇ ਜਿਹੜੇ ਆਉਣ ਵਾਲੇ ਸਾਡੇ ਗੁਰਪੁਰ ਦਾ ਦਿਹਾੜਾ ਅਤੇ ਵਿਜੇ ਦਿਵਸ ਦਾ ਦਿਹਾੜਾ ਜਿਹੜਾ ਕਿ ਪਾਵਨ ਸਥਾਨ ਵਾਲਮੀਕੀ ਥਿਰਤ ਤੇ ਜਿਹੜਾ ਮਨਾਇਆ ਜਾਣਾ ਉਹ ਵਧੀਆ ਢੰਗ ਨਾਲ ਮਨਾਇਆ ਜਾ ਸਕੇ ਤੇ ਸਾਰੇ ਜਣੇ ਰਲ ਮਿਲ ਕੇ ਪ੍ਰਸ਼ਾਸਨ ਦੇ ਨਾਲ ਤਿਆਰੀਆਂ ਕਰਨਗੇ ਤੇ ਇਹ ਜਿਹੜਾ ਪਰਵ ਹੈ ਇਹਨੂੰ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਏਗਾ ਸੇ ਬਹੁਤ ਹੀ ਸ਼ਲਾਘਾਯੋਗ ਕਦਮ ਚੁੱਕਦਿਆਂ ਹੋਏ ਹਨ ਦੋਵੇਂ ਪਾਰ ਵੱਲੋਂ ਇਹ ਗੱਲ ਦਿੱਤੀ ਗਈ ਹੈ ਕਿ ਜਿਹੜਾ ਇਹਨਾਂ ਨੇ ਧਰਨਾ ਰੱਖਿਆ ਸੀਗਾ ਮਿੱਥਿਆ ਸੀਗਾ ਉਹ ਪੋਸਟਪੋਨ ਹੋ ਗਿਆ ਧੰਨਵਾਦ